ਇਹ ਨਹੀਂ ਲੋਕੋ ਗਏ ਲੈ ਨਹੀਂ ਦੇ ਦਿੱਤੀ ਤਲਾਹ ਕਹਿੰਦੇ ਆ ਰਹੇ ਆ ਬਹੁਤ ਦੇ ਰਹੇ ਆ ਆਵਾ ਖੜਦੇ ਉਹਨਾਂ ਨਾਲ ਗੱਲਬਾਤ ਕਰਦੇ ਉਹਨਾਂ ਨਾਲ ਉੱਤੋਂ ਨਾਮ ਨਹੀਂ ਇਹ ਐਪਸ ਹੀ ਹੈ ਨਾ ਹਲੋ ਅਗਸਟ ਅਰਧਿਆ ਕਰ ਲੇ ਦਿਖੋ ਸ਼ੋਰਟ ਕਰ ਦੀ ਬਾਈਕ ਕਰਾ ਬੋਡੀ ਤੇ ਦਵਾ ਦੇ ਹੋ ਜਾਣਗੇ ਬੋਡੀ ਦੇ ਉਹ ਗੁਰਨੇ ਅਹੀ ਨਿਦਾਨ ਸਕੇ ਨਾ ਵੀ ਫੋਨਾਂ ਨੇ ਕੱਟ ਕੇ ਭੇਜਿਆ ਬਹੁਤ ਸਾਰਾ ਤਾਂ ਮਤਲਬ ਵੀ ਸੰਭੇ ਬੀਚ ਤੋਂ ਮਾਰ ਗਏ ਆ ਚਾਰ ਜ਼ਖਮੀ ਆ ਜਿਨ੍ਹਾਂ ਦੇ ਦੋ ਮਾਰ ਗਏ ਉਹ ਦੋ ਅੰਦਰ ਹੀ ਕੰਦੇ ਇਹ ਵੀ ਦੱਸ ਸਕਦੇ ਕਿਥੇ ਹੋਇਆ ਵਾਤਾ ਓਏ ਉਹ ਫੁੱਲ ਤੋਂ ਆਈ ਹੋਏ ਆਹ ਪਤਾ ਮੈਨੂੰ ਤੋਂ ਬਾਗ ਆਪਣੇ ਅੰਮ੍ਰਿਤਸਰ ਵਾਲੀ ਆ ਸਾਰੇ ਗੈਸਟ ਬੰਨੇ ਖੜੇ ਬੰਦੇ ਦੋ ਸਾਡੇ ਹੀਰੇ ਰਗੇ ਡੱਡ ਕਰਤੇ ਦੋ ਅੰਦਰ ਪੈ ਗਏ ਇੱਕ ਮਿੰਟ ਕੋਈ ਬੰਦ ਕਰ ਦੇ ਫਿਰ ਇੰਨੇ ਬੰਦੇ ਚਾਰ ਪੰਜ ਮੇਰੇ ਫੱਟੇ ਹੀ ਦੇ ਫਿਰ ਕਿਹੜੀ ਘਰ ਚ ਲੱਗਿਆ ਨਹੀਂ ਤੁਹਾਨੂੰ ਪਤਾ ਹੁੰਦਾ ਕਿ ਇੱਥੇ

ਕੀ ਚਾਹਤ ਉਹਦੀ ਗੱਤੀ ਉਸ ਤੋਂ 12 ਵਜੇ ਰਕਾ ਹਣਾ ਉਹਨਾਂ ਨੂੰ ਮਾਰਨੀ ਸੀ ਵੀ ਆਪਣੇ ਸਰਜੋ ਉੱਪਰ ਉਹ ਵੀ ਨਹੀਂ ਤਾਂ ਉਹ ਬਾਨ ਗਏ ਇਹ ਪਹਿਲਾ ਰੌਂਡ ਹੈ ਜਿਹਦੇ ਉਹਨੇ ਬਾਈ ਤੋਂ ਇਹ ਡੱਕਰ ਮਾਰਿਆ ਗਿਆ ਹੈ ਇਹ ਤਾਂ ਕੋਈ ਪਿੰਡੋਂ ਗਿਆ ਨਹੀਂ ਉਹਨੇ ਮਾਰੋ ਸੂਜੀ ਦੀ ਜੱਟੇ ਤੇ ਉਹ ਵੀ ਕਾਲ 2 ਨੰਬਰ ਦੇ ਹਥਿਆਰ ਸੀ ਕੱਟੇ ਸੀ ਉਹਦੇ ਅਸੀਂ ਕੱਟੇ ਪਿੰਡ ਦੀ ਭਾਜੀ ਕਿਹੜੀ 43 ਪਿੰਡ ਹੈ ਰਹਿਣਾ ਸ਼ਹਿਰ ਸ਼ਹਿਰ ਪਿੰਡ ਨਹੀਂ ਹੁੰਦਾ ਸ਼ਹਿਰ ਰਹਿੰਦਾ ਰਹੇ ਕਮਾਂਡ ਦੇ ਕੇ ਜਦੋਂ ਫੋਰਡ ਕਰੀਏ ਤੇ ਬਾਈ ਟੈਂਕ ਜਾਂਦੇ ਕੱਢ ਲੋਗੇ ਫੱਦੇ ਆ ਬਾਹਰੋਂ ਲੋਨ ਗੱਟੇ ਦੇ ਸੀ ਜਾਂਦੇ ਨਾ ਗੋਲੀ ਲੈ ਕੇ ਨਹੀਂ ਸਿੱਧੀਆਂ ਮਾਰੀਆਂ ਵੇਖੋ ਪੰਜ ਪੰਜ ਨਹੀਂ ਜਾਨ ਬਚਾਈਏ ਬੰਦੇਸੀ ਇਕੱਠੇ ਹੋਣਾ ਇਹ ਕੋਈ ਗੱਲ ਨਹੀਂ ਇਹ ਸੋਨੇ ਨੂੰ ਯਾਰ ਬਾਈਕ ਕਰਨਾ ਹੈ ਨਾ ਹੱਥ ਦਵਾਏ ਕੋਈ ਕਰਨਾ ਕੋ ਬਾਈਕ ਕਰੀਏ ਵੀ ਲੋਕਾਂ ਨੂੰ ਅਸੀਂ ਥੋੜੀ ਸੁਣਨੇ ਉਤੇ ਛੋੜ ਕਰਾਰ ਵਾਂਗ ਸਾਰੇ ਗੈਸਟ ਬੰਨੇ ਕਰੀਏ ਪੰਜਾਬ ਸਿੰਘ ਪਿੰਡ ਕਾਕਰਤਰੀਨ ਕੀ ਗੱਲ ਹੋਈ ਆ ਜੀ ਗੱਲ ਪਹਿਲੀ ਵਟਾਈ ਆ 40 ਸਾਲ ਹੋ ਗਏ ਵਟਾਉਂਦਿਆਂ ਨੂੰ ਜੀ ਇਹ ਕਿਹੜਾ ਗਮਾਨਪੁਰੇ ਦਾ ਮਜਬੀ ਸਿੰਘ ਆ ਹਾਂ ਇਹਨਾਂ ਬੰਦੇ ਲਿਆਂਦੇ 30 40 ਬੰਦੇ ਚਾਰ ਗੱਡੀਆਂ ਪੰਜ 6 ਹਜ਼ਾਰ ਉਹਨਾਂ ਦੋ 315 ਦਿਨਾਲੀਆਂ ਪਿਸਤੌਲ ਆ ਅਸੀਂ ਡੱਕਦੇ ਰਹੇ ਉਹ ਗੋਲੀਆਂ ਸਿੱਧੀਆਂ ਮਾਰੀ ਗਏ ਅਸੀਂ ਆ ਗੱਡੀ ਦੇ ਹੋਲੇ ਹੋ ਕੇ ਬਜੇ ਕਿੰਨੀਆਂ ਗੋਲੀਆਂ ਚਲਾਈਆਂ ਹੋਣਗੀਆਂ ਗੋਲੀਆਂ ਦਾ 50 60 ਫੈਲ ਹੋਏ ਕਿ ਪਿੰਡੋਂ ਜਾਂਦੇ ਮੁੰਡੇ ਉਹਨਾਂ ਨੂੰ ਠੋਕੀ ਜਾਂਦੇ ਰਿਹਾ ਕੋਈ ਪਹਿਲੀ ਤੇ ਝਗੜਾ ਸੀ ਪਹਿਲੀ ਵਟਾਂਦਰਾ ਆ ਝਗੜਾ ਵੀ ਕੋਈ ਨਹੀਂ ਤੇ ਕਿੰਨੇ ਜਾਨਾਂ ਦੀ ਡੈਥ ਹੋ ਗਈ ਦੋ ਆ ਜਾਣੇ ਡੈਥ ਹੋ ਗਏ ਜਖਮੀ ਕਿੰਨੇ ਜਖਮੀ ਤਿੰਨ ਨੇ ਆ ਪੰਜ ਜਖਮੀ ਆ ਪੁਲਿਸ ਮੌਕੇ ਤੇ ਪਹੁੰਚੀ ਜਖਮੀ ਕਿੰਨੇ ਨੇ ਪੰਜ ਆ ਪੰਜ ਜਖਮੀ ਨੇ ਆ ਇੱਕ ਆ ਪਿੰਡ ਆ ਤਿੰਨ ਇੱਥੇ ਆ ਅੱਛਾ ਪੰਜਿਆਂ ਨੇ ਜਖਮੀ ਹੋਏ ਦੋ ਇੱਥੇ ਆ ਚਾਰ ਇੱਥੇ ਆ ਤੇ ਇੱਕ ਹੋਥੇ ਆ ਜੀ ਕੀ ਮੰਨ ਕੀ ਕਰਦੇ ਨੇ ਪੁਲਿਸ ਨੂੰ ਮਾਂ ਕਹਿਆ ਨੇ ਵੀ ਪਰਚੇ ਹੋਣੇ ਚਾਹੀਦੇ ਨੇ ਹਥਿਆਰ ਹੀ ਹੁਣ ਆ ਸਰ ਨਜਾਇਜ਼ ਹਥਿਆਰ ਆ ਕੌਣ ਸੀ ਹੋ ਮੱਝੀ ਸਾਰੇ ਮੱਝੀ ਨਹੀਂ ਨਹੀਂ ਪਿੰਡ ਦੇ ਹੀ ਨੇ ਨਹੀਂ ਗਮਾਨਪੁਰੇ ਦੇ ਆ ਉਹ ਗਮਾਨਪੁਰੇ ਦੇ ਨੇ ਇਹ ਜਿਹੜੇ ਮੁੰਡੇ ਨੇ ਦੇਖ ਕੋਲ ਲੈਣੇ ਨੇ ਇਹ ਇਸ ਤਰ੍ਹਾਂ ਦੀ ਗੱਲ ਹੀ ਵੀ ਗੋਲੀ ਕੋ ਚਲਾਤੀ ਹੋ ਗੋਲੀ ਅਸੀਂ ਤਾਂ ਡੱਕਦੇ ਆ ਤੂ ਨੂੰ ਮਾਮਲ ਹੁੰਦੀ ਆ ਉਹਨੇ ਜਿਹੜਾ ਗੋਲੀ ਚਲਾਇਆ ਸਾਡੇ ਟੰਦੇ ਧੰਦੇ ਰੱਜੇ ਸ਼ਰਾਬ ਨਾਲ ਸਸ ਸ਼ਰਾਬ ਕੀਤੀ ਹਾਂ ਮਾਮਲਾ ਹੈ ਮਾਮਲਾ ਲੋਪੋ ਕੇ ਲਾਗੇ ਕਾਕੜ ਤਰੀਨ ਪਿੰਡ ਪੇਂਡ ਲੜਾਈ ਪੈਲੀ ਝਾੜੇ ਤੋਂ ਹੋਈ ਹੈ ਸੋ ਉਹਨਾਂ ਜਾ ਕੇ ਇਹਨਾਂ ਦੇ ਗੱਲਬਾਤ ਕਰਨ ਆਏ ਨੇ ਉਹ ਕਹਿੰਦੇ ਗੋਲੀ ਚਲਾਤੀਆਂ ਸਾਨੂੰ ਇਹ ਪਤਾ ਲੱਗਾ ਕਿੰਨੇ ਜਣੇ ਦੀ ਬੇਤਰੀ ਹੈ ਦੋ ਜਣੇ ਦੀ ਜਖਮੀ ਹੈ ਜਖਮੀ ਅੰਦਰ ਹੈਗੇ ਤਿੰਨ ਕ ਚਾਰ ਹੰਤ ਜਖਮੀ ਨੇ ਚਾਹ ਮੈਨੂੰ ਪਤਾ ਲੱਗਾ ਗੋਲੀਆਂ ਕਿੱਲੇ ਚੱਲੀਆਂ ਸੀ ਨਹੀਂ ਇਹ ਬਾਰੇ ਆਈ ਨਹੀਂ ਇਹ ਚਾਚਾ ਚੋਕੀ ਇਲਾਕੇ ਚ ਹੋਇਆ ਨਾ ਇੱਥੇ ਦੀ ਪ੍ਰੋਟੈਕਸ਼ਨ ਵਾਸਤੇ ਓਕੇ ਇਹ ਥਾਣਾ ਕੰਟਰੋਲਮੈਂਟ ਪੁਆਇੰਟ ਮੋਲ ਵਿੱਚ ਆਉਂਦੇ ਜਿੰਨਾਂ ਦੀ ਜੱਤਾ ਇਨਾਮ ਕੀ ਹੈ ਹਾਂਜੀ ਨਾਮ ਕੀ ਜਿੰਨਾਂ ਦੇ ਇਨਾਮ ਕੀ ਹੈ ਨਾ ਗੁਰਪ੍ਰੀਤ ਸਿੰਘ ਹੈ ਮਤਲਬ ਦੇਖ ਗੁਰਪ੍ਰੀਤ ਸਿੰਘ ਸਨੂਪ ਗੁਰਵਜਨ ਸਿੰਘ ਪਿੰਡ ਕਾਕਰ ਤਰੀਨ ਥਾਣਾ ਲੋਪੋਕੇ ਅੰਮ੍ਰਿਤਸਰ ਦੂਜੇ ਨਾਮ ਬਿਨ ਸਿੰਘ ਸਨੂਪ ਕਰਨੈਲ ਸਿੰਘ ਇਹ ਚਾਚੇ ਤਾਂ ਆਂਦੇ ਹੈਗੇ ਨਹੀਂ ਤੇ जख्मी जख्मी ਆ ਗਈ ਇਹਨੂੰ ਲੈ ਕੇ ਜੀ ਝਗੜਾ ਜੀ ਉਹ ਸਾਨੂੰ ਅਜੇ ਤੱਕ ਪੂਰੀ ਜਾਣਕਾਰੀ ਨਹੀਂ ਹੈ ਤਫਤੀਸ਼ ਤੇ ਪਤਾ ਲੱਗੇਗਾ ਅਗਲੀ ਜਾਣਕਾਰੀ जख्मी ਕਿੰਨੇ ਤੇ ਮੌਤ ਕਿੰਨੇ ਜਾਨੇ ਦੀ ਹੋ ਗਈ ਚਾਰ ਜਣੇ जख्मी ਹੈ ਤੇ ਦੋ ਜਣੇ ਦੀ ਡੈਥ ਹੋ ਗਈ ਤਾਂ ਕੀ ਗੋਲੀਆਂ ਕਿੰਨੀਆਂ ਚਲੀਆਂ ਸੀ ਕਿਹਾ ਜਾ ਰਿਹਾ ਇੱਕ ਧਰ ਗੋਜਾ ਦਾ ਇਹਦੇ ਤੱਕ ਸਾਨੂੰ ਨਹੀਂ ਪਤਾ ਜੀ ਲੋਕਲ ਲੋਕਲ ਪੁਲਸਾਂ ਇੱਥੇ ਡੈਕਸ਼ਨ ਵਾਸਤੇ ਆਏ ਸਾਣਾ ਕ ਟੂਰਨਾਮੈਂਟ ਤੋਂ ਲੋਕਾਂ ਦਾ ਕੁਝ ਪੁਲਸ ਨੇ ਵੀ ਉੱਥੇ ਪਹੁੰਚੋ ਦੀ ਵੀ ਆਪਾਂ ਆਪਣੇ ਇਲਾਕੇ ਦੀ ਕੋਈ ਸ਼ਾਂਤੀ ਭੜ ਰਹੀ ਹੋਵੇ ਕੋਈ ਹੋਰ ਗਲਫਤਨ ਹੋਵੇ ਪ੍ਰੋਟੈਕਸ਼ਨ ਵਾਸਤੇ ਆਏ ਇੱਥੇ ਦੋ ਜਣੇ ਮੋਟ ਕਲੀਅਰ ਹੋ ਗਈਆਂ ਹਾਂ ਦੋਨ ਕਲੀਅਰ ਹੋ ਗਏ ਕੋਈ ਕੋ ਪ੍ਰਾਣੀ ਜੀ ਸ਼ੂਗਰ ਆਦਿ ਪਹਿਲਾਂ ਪਹਿਲਾਂ ਤੁਹਾਡੇ ਸਾਹਮਣੇ ਪਤਾ ਨਹੀਂ ਇਹ ਤਾਂ